ਜਾਂ ਫਿਰ ਭੀਮ UPI ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਕਿ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਇੰਟਰਨੈਟ ਦੇ ਯੁੱਗ ਨੇ ਪੈਸੇ ਦੇ ਲੈਣ ਦੇਣ ਦੇ ਤਰੀਕੇ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੱਤਾ ਹੈ ਤੇ ਦੇਸ਼ ਭਰ ਦੇ ਵਿੱਚ ਜ਼ਿਆਦਾਤਰ ਲੋਕ ਹੁਣ ਜੋ ਹੈ ਪੈਸੇ ਦੇ ਲੈਣ ਦੇਣ ਦੇ ਲਈ UPI ਯਾਨੀ ਕਿ ਆਨਲਾਈਨ ਲੈਣ ਦੇਣ ਦੀ ਵਰਤੋਂ ਕਰਦੇ ਨੇ, ਆਨਲਾਈਨ ਹੀ ਪੈਸੇ ਦਾ ਭੁਗਤਾਨ ਕਰਦੇ ਨੇ। ਸੋ ਦੱਸਦੇ ਕਿ UPI ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਉਪਭੋਗਤਾ ਜਿਹੜਾ ਹੈ ਘਰ ਬੈਠੇ 1 ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਏ ਤੱਕ ਦੀ ਲੈਣ ਦੇਣ ਕਰ ਸਕਦੇ ਨੇ। ਜੇਕਰ ਤੁਸੀਂ ਵੀ ਹੁਣ ਆਨਲਾਈਨ ਲੈਣ ਦੇਣ ਦੇ ਲਈ Google Pay, PhonePe, Paytm ਜਾਂ ਫਿਰ ਹੋਰ ਕੋਈ ਐਪ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਲਈ ਇਹ ਬਹੁਤ ਹੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, UPI ਲੈਣ ਦੇਣ ਦੇ ਨਿਯਮ ਜੋ ਹੈ ਅੱਜ ਤੋਂ ਜੋ ਹੈ ਬਦਲ ਦਿੱਤੇ ਗਏ ਨੇ। 15 ਸਤੰਬਰ ਤੋਂ ਜੋ ਹੈ ਇਹ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਨੈਸ਼ਨਲ ਪੇਮੈਂਟਸ ਕਾਰਪੋਰੇਸ਼ਨ ਯਾਨੀ ਕਿ NPCI ਨੇ ਐਲਾਨ ਕੀਤਾ ਹੈ ਕਿ UPI ਲੈਣ ਦੇਣ ਦੀਆਂ ਨਵੀਆਂ ਸੀਮਾਵਾਂ ਜੋ ਹੈ ਉਹ 15 ਸਤੰਬਰ ਤੋਂ ਲਾਗੂ ਕੀਤੀਆਂ ਜਾਣਗੀਆਂ। ਇਹ ਨਿਯਮ ਆਮ ਲੋਕਾਂ ਦੇ ਨਾਲ-ਨਾਲ ਵੱਡੇ ਦੁਕਾਨਦਾਰਾਂ ਤੇ ਕਾਰੋਬਾਰੀਆਂ ਨੂੰ ਵੀ ਪ੍ਰਭਾਵਿਤ ਕਰਨਗੇ। ਸੋ ਕਿਹੜੇ ਉਹ ਨਿਯਮ ਨੇ ਜਿਹੜੇ ਕਿ ਅੱਜ ਤੋਂ ਲਾਗੂ ਹੋ ਰਹੇ ਨੇ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ National Payments Corporation of India ਯਾਨੀ ਕਿ NPCI ਦੁਆਰਾ ਹੁਣ ਉੱਚ ਮੁੱਲ ਦੇ ਲੈਣ ਦੇਣ ਦੀ ਸੀਮਾ ਵਧਾ ਦਿੱਤੀ ਗਈ ਹੈ, ਯਾਨੀ ਕਿ ਲਿਮਿਟ ਜਿਹੜੀ ਹੈ ਉਹ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਵਧਾਈ ਗਈ ਹੈ। NPCI ਦੇ ਇਹਨਾਂ ਨਿਯਮਾਂ ਦਾ ਸਿੱਧਾ ਅਸਰ ਕਾਰੋਬਾਰ ਤੇ ਨਿਵੇਸ਼ ਵਾਲੇ ਲੋਕਾਂ ਤੇ ਪਵੇਗਾ। ਹਾਲਾਂਕਿ ਜੇਕਰ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਛੋਟੇ ਪੇਮੈਂਟਸ ਕਰਦੇ ਹੋ ਤਾਂ ਤੁਹਾਨੂੰ ਕੋਈ ਜ਼ਿਆਦਾ ਅਸਰ ਨਹੀਂ ਪਵੇਗਾ। NPCI ਨੇ ਪੂੰਜੀ ਬਾਜ਼ਾਰ ਤੇ ਬੀਮਾ ਭੁਗਤਾਨਾਂ ਦੇ ਲਈ ਜੋ ਹੈ ਸੀਮਾ ਵਧਾ ਦਿੱਤੀ ਹੈ। ਪਹਿਲਾਂ ਜਿੱਥੇ ਸਿਰਫ 2 ਲੱਖ ਰੁਪਏ ਤੱਕ ਦੇ ਲੈਣ ਦੇਣ ਸੰਭਵ ਸਨ, ਹੁਣ ਇਹ ਸੀਮਾ 5 ਲੱਖ ਰੁਪਏ ਹੋ ਗਈ ਹੈ। ਦੂਜੇ ਪਾਸੇ ਸਰਕਾਰੀ ਈ ਮਾਰਕੀਟ ਪਲੇਸ ਤੇ ਟੈਕਸ ਭੁਗਤਾਨਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਲਈ ਵੀ ਦੱਸੇ ਕਿ ਸੀਮਾ ਜੋ ਹੈ NPCI ਦੇ ਵੱਲੋਂ ਵਧਾ ਦਿੱਤੀ ਗਈ ਹੈ। ਇਸ ਦੇ ਵਿੱਚ 1 ਲੱਖ ਤੋਂ ਵਧਾ ਕੇ ਹੁਣ 5 ਲੱਖ ਰੁਪਏ ਦਾ ਜੋ ਹੈ ਭੁਗਤਾਨ ਤੁਸੀਂ ਕਰ ਸਕੋਗੇ। ਉੱਥੇ ਹੀ NPCI ਦੇ ਨਵੇਂ ਨਿਯਮਾਂ ਅਨੁਸਾਰ ਰੇਲਵੇ, ਏਅਰਲਾਈਨ ਤੇ ਹੋਰ ਯਾਤਰਾ ਬੁਕਿੰਗਾਂ ਦੇ ਵਿੱਚ ਵੀ UPI ਰਾਹੀਂ 5 ਲੱਖ ਰੁਪਏ ਤੱਕ ਦਾ ਆਨਲਾਈਨ ਭੁਗਤਾਨ ਜੋ ਹੈ ਹੁਣ ਕੀਤਾ ਜਾ ਸਕੇਗਾ। ਇਸ ਦੇ ਨਾਲ ਹੀ NPCI ਨੇ ਰੋਜ਼ਾਨਾ ਲੈਣ ਦੇਣ ਦੀ ਜਿਹੜੀ ਸੀਮਾ ਹੈ ਉਹ ਵੀ ਵਧਾ ਕੇ 10 ਲੱਖ ਰੁਪਏ ਕਰ ਦਿੱਤੀ ਹੈ। ਜੀ ਹਾਂ, ਪਹਿਲਾਂ ਜੋ ਹੈ ਇਹ ਸੀਮਾ ਘੱਟ ਹੁੰਦੀ ਸੀਗੀ, ਲੇਕਿਨ ਹੁਣ ਰੋਜ਼ਾਨਾ ਦਾ ਜੇਕਰ ਤੁਸੀਂ ਲੈਣ ਦੇਣ ਕੋਈ ਕਰਨਾ ਹੈ, ਵੱਡੀ ਰਕਮ ਤੁਸੀਂ ਟ੍ਰਾਂਸਫਰ ਕਰਨੀ ਹੈ ਕਿਸੇ ਨੂੰ, ਤਾਂ ਹੁਣ ਜੋ ਹੈ 10 ਲੱਖ ਰੁਪਏ ਤੱਕ ਦੀ ਰਕਮ ਜਿਹੜੀ ਹੈ ਤੁਸੀਂ ਆਨਲਾਈਨ ਭੁਗਤਾਨ ਰਾਹੀਂ ਕਰ ਸਕੋਗੇ। ਤਾਂ ਨਵੇਂ ਨਿਯਮਾਂ ਦੇ ਵਿੱਚ ਜੋ ਹੈ NPCI ਨੇ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਤੇ EMI ਦੀ ਸੀਮਾ ਵੀ ਵਧਾ ਦਿੱਤੀ ਹੈ। ਨਵੇਂ ਨਿਯਮ ਤੋਂ ਬਾਅਦ ਦੱਸੇ ਕਿ ਹੁਣ 5 ਲੱਖ ਰੁਪਏ ਤੱਕ ਦਾ ਭੁਗਤਾਨ ਜੋ ਹੈ ਕੀਤਾ ਜਾ ਸਕੇਗਾ। ਸੋ NPCI ਨੇ ਕ੍ਰੈਡਿਟ ਕਾਰਡ ਦੇ ਲਈ 6 ਲੱਖ ਰੁਪਏ ਅਤੇ EMI ਦੇ ਲਈ 10 ਲੱਖ ਰੁਪਏ ਦੀ ਰੋਜ਼ਾਨਾ ਸੀਮਾ ਨਿਰਧਾਰਿਤ ਕਰ ਦਿੱਤੀ ਹੈ।
ਸੋ ਆਮ ਉਪਭੋਗਤਾਵਾਂ ਦੇ ਲਈ ਸੀਮਾ ਪਹਿਲਾਂ ਵਾਂਗ ਹੀ ਰਹੇਗੀ। ਸੋ ਇਹ ਦੱਸਦੇ ਕਿ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ, ਇੱਥੇ ਜਿਹੜੇ ਵੱਡੇ ਦੁਕਾਨਦਾਰ ਨੇ ਜਾਂ ਫਿਰ ਕਾਰੋਬਾਰੀ ਨੇ, ਉਹਨਾਂ ਦੇ ਲਈ ਖਾਸ ਕਰਕੇ ਇਹ ਅਹਿਮ ਖਬਰ ਹੈ। ਹਾਲਾਂਕਿ ਜਿਹੜੀ ਇਹ ਲਿਮਿਟ ਸੈੱਟ ਕੀਤੀ ਗਈ ਹੈ, ਇਹ ਜਿਹੜੀ ਆਮ ਉਪਭੋਗਤਾਵਾਂ ਦੇ ਲਈ ਸੀਮਾ ਪਹਿਲੇ ਵਾਂਗ ਹੀ ਰਹੇਗੀ, ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ। ਸੋ 15 ਸਤੰਬਰ 2025 ਯਾਨੀ ਕਿ ਅੱਜ ਤੋਂ ਇਹ ਨਵੇਂ ਨਿਯਮ ਜੋ ਹੈ ਲਾਗੂ ਕੀਤੇ ਗਏ ਨੇ। NPCI ਦੇ ਵੱਲੋਂ ਜੋ ਹੈ ਇਹ ਨਿਯਮ ਲਾਗੂ ਕੀਤੇ ਗਏ ਨੇ। ਸੋ ਇਸ ਤਹਿਤ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਜੋ ਭੁਗਤਾਨ ਕੀਤਾ ਜਾਂਦਾ ਸੀਗਾ ਆਨਲਾਈਨ ਐਪਸ ਰਾਹੀਂ, ਉਹਨਾਂ ਦੀ ਲਿਮਿਟ ਜਿਹੜੀ ਹੈ ਵਧਾਈ ਗਈ ਹੈ। ਸੋ ਜਿੱਥੇ ਰੋਜ਼ਾਨਾ ਦੇ ਵਿੱਚ ਜੋ ਹੈ ਪਹਿਲੇ ਲਿਮਿਟ ਘੱਟ ਹੁੰਦੀ ਸੀਗੀ, ਤਾਂ ਹੁਣ ਜੋ ਹੈ ਰੋਜ਼ਾਨਾ ਲੈਣ ਦੇਣ ਦੀ ਸੀਮਾ ਜਿਹੜੀ ਹੈ ਵਧਾ ਕੇ NPCI ਦੇ ਵੱਲੋਂ 10 ਲੱਖ ਰੁਪਏ ਕਰ ਦਿੱਤੀ ਗਈ ਹੈ। ਉੱਥੇ ਹੀ ਨਵੇਂ ਨਿਯਮਾਂ ਦੇ ਵਿੱਚ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਤੇ EMI ਦੀ ਸੀਮਾ ਵੀ ਵਧਾਈ ਗਈ ਹੈ। ਇਸੇ ਦੇ ਨਾਲ ਸਰਕਾਰੀ ਈ ਮਾਰਕੀਟ ਪਲੇਸ ਤੇ ਟੈਕਸ ਭੁਗਤਾਨ ਦੇ ਲਈ ਵੀ ਸੀਮਾ ਨੂੰ ਜਿਹੜਾ 1 ਲੱਖ ਤੋਂ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਗਿਆ ਹੈ। ਤੇ ਨਾਲ ਹੀ ਨਾਲ ਸਿਰਫ ਜਿੱਥੇ ਪੂੰਜੀ ਬਾਜ਼ਾਰ ਤੇ ਬੀਮਾ ਉਪਭੋਗਤਾਨਾਂ ਦੇ ਲਈ ਵੀ ਜੋ ਹੈ ਸੀਮਾ ਨੂੰ 2 ਲੱਖ ਰੁਪਏ ਤੋਂ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਗਿਆ। ਸੋ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਲਈ ਇਹ ਜਾਣਕਾਰੀ ਕਿੰਨੀ ਕੁ ਜਿਹੜੀ ਹੈ ਫਾਇਦੇਮੰਦ ਹੈ, ਕਿਉਂਕਿ ਅੱਜ ਤੋਂ ਇਹ ਨਵੇਂ ਨਿਯਮ ਜੋ ਹੈ ਲਾਗੂ ਹੋ ਰਹੇ ਨੇ। ਸੋ ਵੱਡੀ ਇਹ ਖਬਰ ਹੈ ਤੇ ਅਹਿਮ ਹੈ। ਸੋ ਵੱਧ ਤੋਂ ਵੱਧ ਇਸ ਖਬਰ ਨੂੰ ਸਾਂਝੀ ਵੀ ਕਰਨਾ ਤਾਂ ਜੋ ਹਰੇਕ ਵਿਅਕਤੀ ਤੱਕ ਇਹ ਖਬਰ ਪਹੁੰਚੇ, ਕਿਉਂਕਿ ਅੱਜ ਤੋਂ ਜੋ ਹੈ UPI payments ਦੇ ਲਈ ਜੋ ਆਨਲਾਈਨ ਪੇਮੈਂਟਸ ਤੁਸੀਂ ਕਰਦੇ ਹੋ, ਉਹ ਜੋ ਹੈ ਉਹਨਾਂ ਦੇ ਨਵੇਂ ਨਿਯਮ ਲਾਗੂ ਹੋ ਰਹੇ।